ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ, ਰਿੱਧੀਆਂ ਸਿੱਧੀਆਂ ਦੇ ਮਾਲਕ, ਸਿਵ ਸਰੂਪ, ਬਾਲ ਜਤੀ, ਬਾਲ ਬ੍ਰਹਮਚਾਰੀ, ਆਤਮਨਿਸ਼ਠ ਸਮਾਜ ਸੁਧਾਰਕ, ਉਦਾਸੀਆਂ ਦੇ ਸਰਤਾਜ, ਧੰਨ ਧੰਨ ਜਗਤ ਗੁਰੂ ਭਗਵਾਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਕੀ ਜੈ। ਗੁਰੂ ਸਾਧ ਸੰਗਤ ਜੀ, ਸਭ ਸੰਗਤਾਂ ਨੂੰ ਦਾਸ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਪਿਆਰਿਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਿ ਮਹਾਂਪੁਰਸ਼ਾਂ ਦੀ ਮਿੱਠੀ ਨਿੱਘੀ ਯਾਦ ਨੂੰ ਸਮਰਪਿਤ ਸਲਾਨਾ ਜੋੜ ਮੇਲਾ ਬੜੀ ਹੀ ਸ਼ਰਧਾ ਪੂਰਵਕ, ਬੜੀ ਹੀ ਧੂਮ-ਧਾਮ ਨਾਲ ਸ੍ਰੀ ਚੰਦ ਦਰਬਾਰ ਵੱਡਾ ਡੇਰਾ ਆਸ਼ਰਮ ਉਦਾਸੀਨ ਪਿੰਡ ਲੱਛਾਬੱਦੀ ਹਿੰਮਤਾਨਾ ਵਿਖੇ ਮਨਾਇਆ ਜਾ ਰਿਹਾ ਹੈ। ਸੋ ਨਾਲ ਹੀ ਉਸ ਦਿਨ ਪੰਚ ਧੂਣੀ ਤਪ ਸਾਧਨਾ ਦੀ ਸਮਾਪਤੀ ਹੈ। ਸੋ 10 ਜੂਨ ਨੂੰ ਜੋ ਸਮਾਗਮ ਬੜੀ ਹੀ ਚੜ੍ਹਦੀ ਕਲਾ ਵਿੱਚ ਮਨਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਪਿਆਰਿਓ, ਸਤਿਗੁਰਾਂ ਦਰਬਾਰ ਵਿੱਚ ਆ ਕੇ ਹਾਜ਼ਰੀ ਲਾਉਣੀ ਤੇ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਨਾਲ ਹੀ 10 ਜੂਨ ਨੂੰ ਜੋ ਕਿ ਦਾਸ ਵੱਲੋਂ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਭਜਨ ਗਾਇਨ ਕੀਤੇ ਜਾਣੇ ਹਨ, ਜੋ ਸਾਡੇ ਗੁਰਦੇਵ ਮਹਾਰਾਜ ਸੰਤ ਤਰਸੇਮ ਮੁਨੀ ਮਹਾਰਾਜ ਗੁਰੂ ਮਹਾਰਾਜ ਦੀ ਕਲਮ ਦੁਆਰਾ ਲਿਖੇ ਗਏ ਭਜਨ ਨੇ, ਬੜੇ ਹੀ ਸੁੰਦਰ ਭਜਨ ਜੋ ਭਗਵਾਨ ਦੀ ਉਪਮਾ ਵਿੱਚ, ਭਗਵਾਨ ਦੀ ਬੜਾਈ ਵਿੱਚ ਲਿਖੇ ਗਏ ਨੇ। ਸੋ ਦਾਸ ਵੱਲੋਂ ਗਾਇਨ ਕੀਤੇ ਜਾਣੇ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਪਿਆਰਿਓ, ਸਮੇਂ ਦਾ ਲਾਹਾ ਲਓ ਤੇ ਖੁਸ਼ੀਆਂ ਪ੍ਰਾਪਤ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ ਜੀ। ਬੇਨਤੀਆਂ ਪ੍ਰਵਾਨ ਕਰਿਓ। ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।